ਬਿਲਕੁਲ ਜੀ, ਪੂਰੀ ਤਿਆਰੀ ਨਾਲ ਇਲੈਕਸ਼ਨ ਲੜਾਂਗੇ ਜੀ। ਅੱਜ ਮੀਟਿੰਗ ਬੇਸਿਕਲੀ ਸਾਡੀ ਉਸੇ ਪਰਪਸ ਵਾਸਤੇ ਹੈ ਔਰ ਜਿਹੜੇ ਲੋਕਾਂ ਦੀ ਸੇਵਾ ਕਰਦੇ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ punjab ਸਰਕਾਰ ਵੱਲੋਂ ਬਣਾਈ ਸੜਕ ਸੁਰੱਖਿਆ ਫੋਰਸ ਵਰਦਾਨ ਸਾਬਿਤ ਹੋ ਰਹੀ ਹੈ। ਇਸ ਫੋਰਸ ਨੇ ਹੁਣ ਤੱਕ ਸੜਕ ਹਾਦਸਿਆਂ ਦੌਰਾਨ ਤੁਰੰਤ ਮੌਕੇ ਤੇ ਪਹੁੰਚ ਕੇ 698 ਕੀਮਤੀ ਜਾਨਾਂ ਬਚਾਈਆਂ, ਜਦਕਿ 13,460 ਜ਼ਖਮੀਆਂ ਨੂੰ ਮੁੱਢਲੀ ਸਹਾਇਤਾ ਵੀ ਮੁਹੱਈਆ ਕਰਵਾਈ ਹੈ।
ਸਾਡੀ ਜਿਹੜੀ ਸੀਐਮ ਮਾਨ ਸਾਹਿਬ ਵੱਲੋਂ ਫੋਰਸ ਸਟਾਰਟ ਕੀਤੀ ਗਈ ਹੈ, ਸੜਕ ਸੁਰੱਖਿਆ ਫੋਰਸ, ਉਹਦੇ ਵਿੱਚ ਅਸੀਂ ਲੁਧਿਆਣਾ ਦਿਹਾਤੀ ਦੇ ਵਿੱਚ ਡਿਊਟੀ ਕਰਦੇ ਹਾਂ। ਸਾਡਾ ਰੂਟ ਰਾਏਕੋਟ ਤੋਂ ਮਨਸੂਰਾ ਤੱਕ ਹੈ, ਜਿਹੜਾ ਕਿ ਟੋਟਲ 27 ਕਿਲੋਮੀਟਰ ਏਰੀਆ ਕਵਰ ਕਰਦਾ ਹੈ। ਤੇ ਸਾਡੇ ਰੂਟ ਉੱਪਰ ਅਗਰ ਕੋਈ ਵੀ ਕਿਸੇ ਤਰ੍ਹਾਂ ਦੀ ਵੀ ਕਿਸੇ ਨੂੰ ਦਿੱਕਤ ਆਉਂਦੀ ਆ, ਤਾਂ ਸਾਡੀ ਟੀਮ ਵਿਦਇਨ 5 ਜਾਂ 10 ਮਿੰਟਸ ਮੌਕੇ ਤੇ ਪਹੁੰਚਦੀ ਹੈ ਤੇ ਜਿਸ ਹਿਸਾਬ ਦੀ ਵੀ ਲੋੜ ਹੁੰਦੀ ਹੈ, ਅਗਰ ਐਂਬੂਲੈਂਸ ਬੁਲਾਉਣ ਦੀ ਲੋੜ ਪੈਂਦੀ ਹੈ ਤਾਂ ਐਂਬੂਲੈਂਸ ਬੁਲਾਈ ਜਾਂਦੀ ਹੈ, ਨਹੀਂ ਤੇ ਮੌਕੇ ਪਰ ਜ਼ਖਮੀਆਂ ਨੂੰ ਫਸਟ ਏਡ ਦਿੱਤੀ ਜਾਂਦੀ ਹੈ।
ਸੜਕ ਸੁਰੱਖਿਆ ਫੋਰਸ ਨੇ ਸਿਰਫ 6 ਮਿੰਟ 29 ਸੈਕਿੰਡ 'ਚ ਹਾਦਸਿਆਂ ਵਾਲੀ ਥਾਂ ਪਹੁੰਚ ਕੇ ਰਿਕਾਰਡ ਵੀ ਕਾਇਮ ਕੀਤਾ ਹੈ। ਸੜਕ ਸੁਰੱਖਿਆ ਫੋਰਸ ਦਾ ਗਠਨ ਕਰਨ ਵਾਲਾ punjab ਦੇਸ਼ ਦਾ ਪਹਿਲਾ ਸੂਬਾ ਬਣ ਗਿਆ ਹੈ। ਇਸ ਦੀ ਮੌਜੂਦਗੀ ਦੇ ਨਾਲ ਮੌਤ ਦਰ 'ਚ 44.24% ਦੀ ਘਾਟ ਆਈ ਹੈ, ਜਦਕਿ ਐਸਐਸਐਫ ਰੂਟਾਂ ਤੇ ਅਪਰਾਧ ਦਰ ਵੀ ਘਟੀ ਹੈ।
ਹੋਣਗੇ, ਉਹ ਆਪਾਂ ਬੇਸਿਕਲੀ ਉਹਨਾਂ ਨੂੰ ਅੱਗੇ ਕਰਕੇ ਜਿਹੜੇ ਲੋਕਾਂ ਦੇ ਮੈਂ ਕਹਿ ਸਕਦਾ ਵੀ ਪੋਜ਼ਿਟਿਵਿਟੀ ਲਈ ਕੰਮ ਕਰ ਰਹੇ ਹੋਣਗੇ, ਉਹੋ ਜਿਹੇ ਆਗੂ ਆਪਾਂ ਅੱਗੇ ਲੱਭ ਕੇ ਦਵਾਂਗੇ।
ਕੱਲ ਸੀਐਮ ਸਾਹਿਬ ਨੇ ਵਿਸ਼ਵ ਬੈਂਕ ਅਧਿਕਾਰੀਆਂ ਨਾਲ ਮੀਟਿੰਗ ਕੀਤੀ ਹੈ, ਵਿਕਾਸ ਨੂੰ ਲੈ ਕੇ, ਲੋਕਾਂ ਦੇ ਮੁੱਦਿਆਂ ਨੂੰ ਲੈ ਕੇ ਜਾਂ ਜਿਹੜੀ ਸਮੱਸਿਆ ਹੈ ਉਹਨਾਂ ਨੂੰ ਲੈ ਕੇ ਉਹਨਾਂ ਨੇ ਮਦਦ ਦੀ ਅਪੀਲ ਕਹੀ ਹੈ। ਕੀ ਕਹਿਣਾ ਦੇਖਦੇ ਹੋ?
ਦੇਖੋ ਜੀ, ਜਦੋਂ ਵੀ ਗੱਲ ਵਿਕਾਸ ਦੀ ਆਵੇ, ਸਾਨੂੰ ਜਿਹੜੇ ਵੀ ਹੱਥ ਕੰਡੇ ਵਰਤਣੇ ਪੈਣਗੇ, ਕਿਉਂਕਿ ਆਪਾਂ ਆਪਣਾ ਸਾਡਾ ਬੇਸਿਕਲੀ ਮੋਟਿਵ ਜਿਹੜਾ ਵਿਕਾਸ ਹੈ, ਵਿਕਾਸ ਲਈ ਹਰ ਹੀਲੇ ਵਰਤਾਂਗੇ।
ਨਹੀਂ।
ਅੱਛਾ, ਇੱਕ ਵੱਡਾ ਸਵਾਲ ਹੈ, ਜਗਜੀਤ ਸਿੰਘ ਡੱਲੇਵਾਲ ਦਾ ਇੱਕ ਬਿਆਨ ਆਇਆ ਹੈ। ਉਹਨਾਂ ਨੇ ਕਿਹਾ ਕਿ ਮੈਨੂੰ ਡੀਐਮਸੀ ਦੇ ਵਿੱਚ ਭਰਤੀ ਤਾਂ ਕੀਤਾ ਗਿਆ, ਪਰ ਕੋਈ ਵੀ ਮੇਰਾ ਮੈਡੀਕਲ ਟੈਸਟ ਜਿਹੜਾ ਉਹ ਨਹੀਂ ਹੋਇਆ। ਇਹਨੂੰ ਤੁਸੀਂ ਕਿਵੇਂ ਦੇਖਦੇ?
ਦੇਖੋ ਜੀ, ਇਹ ਤੇ ਤੁਹਾਨੂੰ ਹੁਣ ਮੈਂ ਦੱਸ ਦਿੰਦਾ ਵਾਂ ਵੀ ਇਹਦਾ ਜਵਾਬ ਜਿਹੜਾ ਬੇਸਿਕਲੀ ਡਾਕਟਰ ਦੇਣਗੇ, ਠੀਕ ਹੈ, ਜਾਂ ਜਿੱਥੇ ਉਹਨਾਂ ਦਾ ਟ੍ਰੀਟਮੈਂਟ ਹੋਇਆ, ਉਹਨਾਂ ਦੀ ਸਿਹਤ ਨੂੰ ਲੈ ਕੇ ਜੋ ਵੀ ਆ ਉਹ ਤੁਹਾਡੇ ਸਾਹਮਣੇ ਉਹਨਾਂ ਨੂੰ।
ਲੇਕਿਨ ਅੱਜ ਸਰ, ਸੁਨੀਲ ਜਾਖੜ ਅੱਜ ਜਿਹੜਾ ਸੋਸ਼ਲ ਮੀਡੀਆ ਤੇ ਲਾਈਵ ਹੋਏ, ਉਹਨਾਂ ਨੇ ਕਿਹਾ ਹੈ ਕਿ ਕਿਸਾਨਾਂ ਦੇ ਮੁੱਦੇ ਨੂੰ ਲੈ ਕੇ ਜਿਹੜਾ ਇਕਜੁੱਟ ਹੋ ਕੇ ਲੜਨਾ ਚਾਹੀਦਾ, ਕਿ ਰਾਜਨੀਤੀ ਨਹੀਂ ਕਰਨਾ ਚਾਹੀਦੀ। ਦੂਸਰਾ ਉਹਨਾਂ ਨੇ ਕਿਹਾ ਕਿ ਕਾਂਗਰਸ ਤੇ ਆਮ ਆਦਮੀ ਪਾਰਟੀ ਜਿਹੜਾ ਮਿਲ ਕੇ ਕਿਸਾਨਾਂ ਨੂੰ ਜਿਹੜਾ ਉਹਨਾਂ ਦਾ ਹੱਕ ਜਿਹੜਾ ਨਹੀਂ ਦੇ ਰਹੀ ਹੈ ਔਰ ਜਿਹੜੇ ਸਰਕਾਰ ਵੱਲੋਂ ਪੈਸੇ ਭੇਜੇ ਗਏ ਸੀਗੇ, ਉਹਨਾਂ ਵਿੱਚੋਂ ਵੀ ਹਰ ਕਿਸਾਨ ਨੂੰ 200 ਤੋਂ 300 ਕੁਇੰਟਲ ਦਾ ਝੋਨਾ।
ਇਹ ਜਿਹੜੀ ਪਹਿਲ ਕਦਮੀ ਹੈ ਜੀ, ਇਹ ਸੁਨੀਲ ਜਾਖੜ ਜੀ ਨੂੰ ਦਿੱਲੀ ਜਾ ਕੇ ਆਪਣੀ ਕੇਂਦਰ ਨਾਲ ਗੱਲ ਕਰਕੇ ਪਹਿਲਾਂ ਉਹਨਾਂ ਨਾਲ ਤਾਲਮੇਲ ਬਣਾ ਕੇ ਤੇ ਫਿਰ ਕਰਨੀ ਚਾਹੀਦੀ ਹੈ, ਕਿਉਂਕਿ ਪੰਜਾਬ ਸਰਕਾਰ ਤੇ ਕਿਸਾਨਾਂ ਦੇ ਹੱਕ ਲਈ, ਹਿੱਤ ਲਈ ਚੱਲ ਹੀ ਰਹੀ ਹੈ, ਪਰ ਕਿਤੇ ਨਾ ਕਿਤੇ ਬੀਜੇਪੀ ਜਿਹੜੀ ਹੈ ਉਹ ਮਤਰੇਈ ਮਾਂ ਵਾਲਾ ਸਲੂਕ ਕਰ।
ਲੇਕਿਨ ਉਹ ਤਾਂ ਕਹਿ ਰਹੇ ਕਿ ਕਿਸਾਨ ਇਹਨਾਂ ਕੋ ਜਾ ਕੇ, ਸਰਕਾਰ ਕੋ ਜਾ ਕੇ ਜਿਹੜਾ ਹਿਸਾਬ ਲੈਣ, ਚਾਹੇ ਦਿੱਲੀ ਲਈ ਰਸਤੇ ਖੁੱਲੇ ਉਹਨਾਂ ਲਈ।
ਦੇਖ, ਫਿਰ ਕਿਸਾਨ ਜਦੋਂ ਦਿੱਲੀ ਜਾਂਦੇ ਫਿਰ ਡੱਕਦੇ ਕਿਉਂ ਨੇ, ਫਿਰ ਰੋਕਦੇ ਕਿਉਂ ਨੇ ਫਿਰ?
ਉਹ ਕਹਿ ਰਹੇ।